ਸਤਿ ਸ਼੍ਰੀ ਅਕਾਲ ਜੀ। ਵਾਅਦੇ ਮੁਤਾਬਿਕ ਅਸੀਂ NFT ਤੇ ਵੀਡੀਓ ਲੈ ਕੇ ਆਉਣੀ ਸੀ ਅੱਜ, ਤੇ ਸੋ ਅਸੀਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ NFT ਜਿਹੜੀ ਵੀਡੀਓ ਆ, ਕਿਉਂਕਿ ਬਹੁਤ ਜਾਣੇ ਆ ਜਿਨ੍ਹਾਂ ਦੇ ਅਕਾਊਂਟ ਜਿਹੜੇ ਆ ਫਰੀਜ਼ ਹੋ ਚੁੱਕੇ, ਉਸ ਬਾਰੇ ਵੀ ਜਾਣਕਾਰੀ ਦੇ ਦਿੰਦੇ ਆ ਤੇ ਜਿਹੜੇ ਵਿਡਰਾਅਲ ਨਹੀਂ ਹੋ ਰਹੇ ਉਸ ਬਾਰੇ ਵੀ ਜਾਣਕਾਰੀ ਹੈ ਜਿਹੜੀ ਮੁਕੰਮਲ ਰੂਪ ਦੇ ਵਿੱਚ ਅੱਜ ਤੁਹਾਨੂੰ ਦਵਾਂਗੇ। ਤੇ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਅਕਾਊਂਟ ਫਰੀਜ਼ ਹੋਏ ਆ, ਉਹ ਕਿਉਂ ਹੋਏ ਆ? ਕਿਉਂਕਿ ਉਹਨਾਂ ਨੇ ਜੋ ਉਹਨਾਂ ਦਾ ਅਮਾਉਂਟ ਸੀ ਅਕਾਊਂਟ ਦੇ ਵਿੱਚ, ਉਹਨਾਂ ਨੇ ਸਾਰਾ ਹੀ ਵਿਡਰਾਅਲ ਕਰ ਲਿਆ, ਜਿਸ ਦੇ ਨਾਲ ਕੰਪਨੀ ਨੂੰ ਵੀ ਕਿਤੇ ਨਾ ਕਿਤੇ ਘਾਟਾ ਜਿਹੜਾ ਹੈ ਜ਼ਰੂਰ ਪੈਂਦਾ, ਜਿਸ ਕਾਰਨ ਕਰਕੇ ਜਿਹੜਾ ਹੈ ਕੰਪਨੀ ਨੇ ਜਿਹੜੇ ਅਕਾਊਂਟ ਹੈ ਫਰੀਜ਼ ਕੀਤੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਅਕਾਊਂਟ ਨਾ ਫਰੀਜ਼ ਹੋਣ ਤਾਂ ਜਿਹੜੀ ਲਿਮਿਟ ਰੱਖੀ ਹੈ ਕੰਪਨੀ ਨੇ, ਉਸ ਬਿਹਾਫ ਦੇ ਉੱਤੇ ਹੀ ਜਿਹੜਾ ਵਿਡਰਾਅਲ ਹੈ ਉਹ ਤੁਸੀਂ ਕਰੋ, ਕਿਉਂਕਿ ਸੋਲਾਨਾ ਐਡਰੈਸ ਪਿੱਛੇ ਜੀ ਜੋ NFT use ਕਰਦੇ ਨੇ ਉਹਨਾਂ ਨੂੰ ਜ਼ਰੂਰ ਪਤਾ ਹੋਏਗਾ ਕਿ ਸੋਲਾਨਾ ਐਡਰੈਸ ਹੈ ਜਿਹੜਾ ਉਸ ਨੂੰ ਅਕਾਊਂਟ ਦੇ ਵਿੱਚ ਫਿਲ ਕਰਕੇ ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ ਹੈ ਉਸ ਨੂੰ ਕੀਤਾ ਜਾਵੇ। ਚਾਹੇ ਉਹ ਵਿਡਰਾਅਲ ਦੀ ਗੱਲ ਕਰ ਲਈਏ ਤਾਂ ਵਿਡਰਾਅਲ ਦੇ ਵਿੱਚ ਤੁਸੀਂ ਵਿਡਰਾਅਲ ਜੇਕਰ ਕਰ ਰਹੇ ਹੋ ਤਾਂ ਜੇ ਤੁਸੀਂ ਲੈਵਲ 1 ਤੇ ਹੋ ਤਾਂ 95 ਤੋਂ 99 ਤੱਕ ਡਾਲਰ ਹੈ ਜਿਹੜੇ ਉਹੀ ਤੁਸੀਂ ਵਿਡਰਾਅਲ ਕਰੋ, ਉਸ ਤੋਂ ਵੱਧ ਨਾ ਕੀਤੇ ਜਾਣ ਤਾਂ ਜੋ ਤੁਹਾਡਾ ਅਕਾਊਂਟ ਹੈ ਜਿਹੜਾ ਫਰੀਜ਼ ਨਾ ਹੋ ਸਕੇ। ਕਿਉਂਕਿ ਕੰਪਨੀ ਕਹਿ ਰਹੀ ਹੈ ਕਿ 350 ਡਾਲਰ ਜੋ ਕਿ ਲੈਵਲ ਜਿਨ੍ਹਾਂ ਦੇ ਅਪ ਵੀ ਹੈ, 350 ਡਾਲਰ ਤੋਂ ਜੇਕਰ ਅਸੀਂ ਵੱਧ ਘਟਾਉਂਦੇ ਆ, ਅਕਾਊਂਟ ਦੇ ਵਿੱਚੋਂ ਪੈਸੇ ਕਢਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਤੁਹਾਡਾ ਅਕਾਊਂਟ ਹੈ ਜਿਹੜਾ ਉਹ ਜ਼ਰੂਰ ਫਰੀਜ਼ ਕਰ ਦਿੱਤਾ ਜਾਏਗਾ। ਫਿਲਹਾਲ ਜੇਕਰ ਤੁਸੀਂ ਵਿਡਰਾਅਲ ਕਰਨਾ ਚਾਹੁੰਦੇ ਹੋ ਤਾਂ ਹੁਣ ਸੋਲਾਨਾ ਐਡਰੈਸ ਜਿਨ੍ਹਾਂ ਨੇ ਐਡ ਕਰ ਲਿਆ ਉਸ ਦਾ ਵੀ ਟਾਈਮ ਲਿਮਿਟ ਹੈ, ਤਾਂ ਉਸ ਤੋਂ ਬਾਅਦ ਜੇਕਰ ਤੁਸੀਂ ਵਿਡਰਾਅਲ ਕਰ ਰਹੇ ਹੋ ਤਾਂ 96 ਘੰਟੇ ਦੇ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਜ਼ਰੂਰ ਆ ਰਹੇ ਆ। ਇਹ ਆਸ਼ਾ ਜਿਹੜੀ ਜਤਾਈ ਜਾ ਰਹੀ ਹੈ। ਹੁਣ ਫਿਲਹਾਲ ਅੱਜ ਤੋਂ ਹੀ ਜਿਹੜੇ ਲੋਕ ਨੇ ਉਹ ਵਿਡਰਾਅਲ ਕਰਨਾ ਸ਼ੁਰੂਆਤ ਕਰ ਚੁੱਕੇ ਆ ਤੇ ਤੁਸੀਂ ਵੀ ਜ਼ਰੂਰ ਵਿਡਰਾਅਲ ਜੇ ਕਰਨਾ ਚਾਹੁੰਦੇ ਹੋ ਤਾਂ ਜੇ ਤੁਹਾਡਾ ਲੈਵਲ 1 ਹੈ ਤਾਂ 95, 99 ਤੱਕ ਹੀ ਜਿਹੜੇ ਡਾਲਰ ਹੈ ਵਿਡਰਾਅਲ ਕਰੋ। ਜੇ ਲੈਵਲ ਤੁਹਾਡਾ ਅਪ ਹੈ ਤਾਂ ਉਸ ਦੇ ਬਾਵਜੂਦ ਤੁਸੀਂ 350 ਤੋਂ ਘੱਟ ਜਿਹੜੇ ਵਿਡਰਾਅਲ ਆ ਉਹ ਜ਼ਰੂਰ ਮਾਰ ਸਕਦੇ ਹੋ। ਤੇ ਆਸਾ ਅਸੀਂ ਵੀ ਜ਼ਰੂਰ ਕਰ ਰਹੇ ਹਾਂ ਕਿਉਂਕਿ ਕੰਪਨੀ ਵੱਲੋਂ ਯਕੀਨ ਜਤਾਇਆ ਜਾ ਰਿਹਾ, ਕਿਉਂਕਿ ਕੰਪਨੀ ਨਵੀਂ ਨਹੀਂ ਹੈ, ਬਹੁਤ ਪੁਰਾਣੀ ਹੈ ਤੇ ਅਸੀਂ ਉਮੀਦ ਕਰ ਸਕਦੇ ਹਾਂ, ਅਸੀਂ ਆਸ ਕਰ ਸਕਦੇ ਹਾਂ ਕਿ ਸਾਡੇ ਪੈਸੇ ਹੈ ਨਹੀਂ ਡੁੱਬਣਗੇ, ਕਿਉਂਕਿ ਕਈ ਲੋਕ ਨੇ ਜੋ ਪੈਨਿਕ ਹੋ ਚੁੱਕੇ ਨੇ, ਘਬਰਾ ਚੁੱਕੇ ਨੇ ਕਿ ਸਾਡੇ ਪੈਸੇ ਜਿਹੜੇ ਹੈ NFT ਜਿਹੜੇ ਹੈ ਖਤਮ ਹੋ ਚੁੱਕੇ, ਮਗਰ ਸਾਨੂੰ ਡਰਨ ਦੀ ਲੋੜ ਨਹੀਂ ਹੈ। ਆਸਾ ਜ਼ਰੂਰ ਹੈ ਕਿ ਸਾਡੇ ਜਿਹੜੇ ਪੈਸੇ ਨੇ ਉਹ ਜ਼ਰੂਰ ਆ ਜਾਣਗੇ। ਤਾਂ ਅੱਜ ਤੋਂ ਅਸੀਂ 3 ਦਿਨ ਬਾਅਦ ਜ਼ਰੂਰ ਅਪਡੇਟ ਜਿਹੜੀ ਹੈ ਤੁਹਾਨੂੰ ਮੁਕੰਮਲ ਰੂਪ ਦੇ ਵਿੱਚ ਦਵਾਂਗੇ।